ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ 1, ਜਦੋਂ ਵੀ ਬਾਹਰੋਂ ਕੋਈ ਮਿੱਠੀ ਚੀਜ਼ ਤੁਹਾਡੇ ਘਰ ਆਉਂਦੀ ਹੈ ਤਾਂ ਉਸ ਨੂੰ ਤੁਰੰਤ ਕਦੇ ਵੀ ਨਾ ਖਾਓ। ਪਹਿਲਾਂ ਉਸ ਦਾ ਪਰਮਾਤਮਾ ਨੂੰ ਭੋਗ ਲਗਾਓ ਤੇ ਫਿਰ ਥੋੜ੍ਹਾ ਜਿਹਾ ਕੁੱਤੇ ਨੂੰ ਪਾਓ। ਉਸ ਤੋਂ ਬਾਅਦ ਤੁਸੀਂ ਖਾ ਸਕਦੇ ਹੋ। ਨੰਬਰ 2, ਜਦੋਂ ਵੀ ਤੁਸੀਂ ਦੀਪਕ ਜਲਾਉਂਦੇ ਹੋ ਤਾਂ ਜੇਕਰ ਉਸ ਦੀ ਬੱਤੀ ਲੰਬੇ ਸਮੇਂ ਤੱਕ ਚੱਲੇ ਤਾਂ ਜ਼ਿੰਦਗੀ ਵਿੱਚ ਸਫਲ ਹੋਣ ਦਾ ਸੰਕੇਤ ਦਿੰਦੀ ਹੈ। ਜੇਕਰ ਜਲਦੀ ਨਾਲ ਸਮਾਪਤ ਹੋ ਜਾਵੇ ਤਾਂ ਇਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਆਉਣ ਲੱਗਣ ਵਾਲੇ ਹਨ। ਨੰਬਰ 3, ਔਰਤਾਂ ਨੂੰ ਕਦੇ ਵੀ ਕਾਲੀ ਬਿੰਦੀ ਚੂੜੀਆਂ ਨਹੀਂ ਪਾਉਣੀਆਂ ਚਾਹੀਦੀਆਂ। ਭੁੱਲ ਕੇ ਵੀ ਪਲਾਸਟਿਕ ਦੀਆਂ ਚੂੜੀਆਂ ਵੀ ਨਾ ਪਹਿਨੋ, ਅਸ਼ੁਭ ਮੰਨੀਆਂ ਜਾਂਦੀਆਂ ਹਨ। ਨੰਬਰ 4, ਜੇਕਰ ਤੁਸੀਂ ਪੂਰੀ ਜ਼ਿੰਦਗੀ ਦੀ ਅਮੀਰੀ ਬਣਨਾ ਚਾਹੁੰਦੇ ਹੋ ਤਾਂ ਇਹ ਪੰਜ ਕੰਮ ਆਪਣੇ ਧਿਆਨ ਵਿੱਚ ਰੱਖੋ। ਪਹਿਲਾ, ਸਿੱਖਣ ਦੀ ਆਦਤ ਕਦੇ ਨਾ ਛੱਡੋ। ਦੂਸਰਾ, ਫਾਲਤੂ ਪੈਸਾ ਖਰਾਬ ਨਾ ਕਰੋ। ਤੀਸਰਾ, ਕਦੇ ਵੀ ਆਪਣੀ ਤੁਲਨਾ ਦੂਸਰਿਆਂ ਨਾਲ ਨਾ ਕਰੋ। ਚੌਥਾ, ਜਲਦੀ ਜ਼ਿਆਦਾ ਪੈਸਾ ਕਮਾਇਆ ਜਾਵੇ ਇਸ ਅਸੀਂ ਚਾਹਤ ਆਪਣੇ ਮਨ ਵਿੱਚ ਨਾ ਰੱਖੋ। ਪੰਜਵਾਂ, ਆਪਣੀ ਕਮਾਈ ਤੋਂ ਘੱਟ ਹੀ ਖਰਚਾ ਕਰੋ। ਇਸ ਨਾਲ ਤੁਸੀਂ ਜਲਦੀ ਅਮੀਰ ਹੋ ਸਕਦੇ ਹੋ। ਨੰਬਰ 5, ਆਪਣੇ ਘਰ ਵਿੱਚ ਆਲੇ ਦੁਆਲੇ ਜਾਂ ਫਿਰ ਅੱਗੇ ਪਿੱਛੇ ਕਦੇ ਵੀ ਕੂੜੇ ਦਾ ਢੇਰ ਨਾ ਲਗਾਓ। ਇਸ ਤੋਂ ਇਲਾਵਾ ਘਰ ਵਿੱਚ ਕਦੇ ਵੀ ਯੁੱਧ ਵਾਲੀ ਕੋਈ ਵੀ ਤਸਵੀਰ ਨਹੀਂ ਹੋਣੀ ਚਾਹੀਦੀ। ਨੰਬਰ 6, ਜੇਕਰ ਤੁਸੀਂ ਜਲਦੀ ਧਨ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਜਦੋਂ ਵੀ ਤੁਸੀਂ ਆਟਾ ਗੁੰਨੋ ਤਾਂ ਉਸ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਤੇ ਥੋੜ੍ਹੀ ਜਿਹੀ ਸ਼ੱਕਰ ਮਿਕਸ ਕਰਕੇ ਆਟਾ ਗੁੰਨੋ। ਇਸ ਨਾਲ ਧਨ ਲਾਭ ਹੋਵੇਗਾ। ਨੰਬਰ 7, ਜੇਕਰ ਤੁਸੀਂ ਕਿਸੇ ਕੰਮ ਲਈ ਬਾਹਰ ਜਾ ਰਹੇ ਹੋ ਤਾਂ ਤੁਹਾਨੂੰ ਕਿਸੇ ਵੀ ਧਾਰਮਿਕ ਸਥਾਨ ਤੋਂ ਆਵਾਜ਼ ਸੁਣਾਈ ਦੇਵੇ ਤਾਂ ਇਸ ਗੱਲ ਦਾ ਸੰਕੇਤ ਹੈ ਕਿ ਇਸ ਨਾਲ ਤੁਹਾਨੂੰ ਕੰਮ ਵਿੱਚ ਸਫਲਤਾ ਮਿਲੇਗੀ। ਨੰਬਰ 8, ਨਮਕ ਨੂੰ ਹਮੇਸ਼ਾ ਕੱਚ ਦੇ ਬਰਤਨ ਦੇ ਵਿੱਚ ਦੋ ਲੌਂਗ ਪਾ ਕੇ ਹੀ ਰੱਖਣਾ ਚਾਹੀਦਾ ਹੈ। ਇਸ ਨਾਲ ਘਰ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ। ਨੰਬਰ 9, ਜੇਕਰ ਤੁਸੀਂ ਰੋਜ਼ਾਨਾ ਆਪਣੇ ਘਰ ਵਿੱਚ ਰੋਟੀ ਬਣਾਉਣ ਤੋਂ ਪਹਿਲਾਂ ਦੁੱਧ ਦੇ ਛਿੱਟੇ ਤਵੇ ਉੱਪਰ ਮਾਰੋ ਤਾਂ ਇਸ ਨਾਲ ਤੁਹਾਡੇ ਘਰ ਵਿੱਚ ਪੈਦਾ ਹੋ ਰਹੀਆਂ ਬਿਮਾਰੀਆਂ ਹੌਲੀ-ਹੌਲੀ ਘਟਣ ਲੱਗ ਜਾਣਗੀਆਂ।
ਨੰਬਰ 10, ਜਿਨ੍ਹਾਂ ਵਿਅਕਤੀਆਂ ਦਾ ਨਾਮ ਇਹ ਤੋਂ ਸ਼ੁਰੂ ਹੋਵੇ, ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਰਨ ਤੋਂ ਬਾਅਦ ਸਫਲਤਾ ਪ੍ਰਾਪਤ ਹੁੰਦੀ ਹੈ। ਇਹ ਤੋਂ ਬਾਅਦ ਇਹ ਸਫਲਤਾ ਉੱਪਰ ਹੀ ਰਾਜ ਕਰਦੇ ਹਨ। ਨੰਬਰ 11, ਝਾੜੂ ਫੇਰਨ ਸਮੇਂ ਕਦੇ ਵੀ ਥੱਲੇ ਡਿੱਗੇ ਹੋਏ ਭੋਜਨ ਨੂੰ ਝਾੜੂ ਨਾਲ ਨਾ ਹੂੰਝੋ। ਇਸ ਨਾਲ ਘਰ ਵਿੱਚ ਬਰਕਤ ਨਹੀਂ ਆਉਂਦੀ ਅਤੇ ਇਸ ਨਾਲ ਅੰਨ ਦਾ ਨਿਰਾਦਰ ਹੁੰਦਾ ਹੈ ਅਤੇ ਭੋਜਨ ਨੂੰ ਹਮੇਸ਼ਾ ਹੱਥ ਨਾਲ ਚੁੱਕ ਕੇ ਇੱਕ ਪਾਸੇ ਕਰ ਦਵੋ। ਨੰਬਰ 12, ਕਾਫੀ ਦੇਰ ਬਾਅਦ ਕਿਸੇ ਨੇ ਪੁੱਛਿਆ ਕਿ ਕਿੱਥੇ ਰਹਿੰਦਾ ਹੈ ਤੂੰ? ਮੈਂ ਮੁਸਕਰਾਇਆ ਤੇ ਕਿਹਾ, ਆਪਣੀ ਮੌਜ ਤੇ ਔਕਾਤ ਵਿੱਚ। ਨੰਬਰ 13, ਦੁੱਧ ਦਾ ਸੇਵਨ ਕਰਨ ਨਾਲ ਪੇਟ ਸਾਫ਼ ਰਹਿੰਦਾ ਹੈ ਅਤੇ ਸਰੀਰ ਨੂੰ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਮਿਲਦੀ ਹੈ ਅਤੇ ਸਰੀਰ ਹਮੇਸ਼ਾ ਤੰਦਰੁਸਤ ਰਹਿੰਦਾ ਹੈ। ਨੰਬਰ 14, ਜੇਕਰ ਸ਼ਾਂਤੀ ਪਾਉਣ ਦੀ ਚਾਹਤ ਹੈ ਤਾਂ ਸਭ ਤੋਂ ਪਹਿਲਾਂ ਜੋ ਮਿਲਿਆ ਹੈ ਉਸ ਵਿੱਚ ਹੀ ਖੁਸ਼ ਰਹਿਣਾ ਸਿੱਖੋ। ਨੰਬਰ 15, ਜਿਹੜੇ ਲੋਕ ਬੈਂਗਣ ਦਾ ਜ਼ਿਆਦਾ ਸੇਵਨ ਕਰਦੇ ਹਨ, ਉਹਨਾਂ ਦੇ ਮੂੰਹ ਵਿੱਚ ਛਾਲੇ ਬਹੁਤ ਜਲਦੀ ਹੋ ਜਾਂਦੇ ਹਨ। ਨੰਬਰ 16, ਜ਼ਿੰਦਗੀ ਦੀ ਦੁਖਦਾਈ ਗੱਲ ਇਹ ਹੈ ਕਿ ਅਸੀਂ ਵੱਡੇ ਤਾਂ ਜਲਦੀ ਹੋ ਜਾਂਦੇ ਹਾਂ, ਪਰ ਸਮਝਦਾਰ ਦੇਰ ਨਾਲ ਬਣਦੇ ਹਾਂ। ਨੰਬਰ 17, ਜਿਨ੍ਹਾਂ ਲੋਕਾਂ ਨੂੰ ਪੇਟ ਦੀਆਂ ਬਿਮਾਰੀਆਂ ਹੁੰਦੀਆਂ ਹਨ, ਉਹਨਾਂ ਨੂੰ ਜਾਮਣ ਦੇ ਬੀਜ ਪੀਸ ਕੇ ਖਾਣੇ ਚਾਹੀਦੇ ਹਨ ਅਤੇ ਸਰੀਰ ਨੂੰ ਬਹੁਤ ਫਾਇਦਾ ਹੁੰਦਾ ਹੈ। ਨੰਬਰ 18, ਜ਼ਿੰਦਗੀ ਵਿੱਚ ਸ਼ਾਂਤੀ ਨਾਲ ਜਿਉਣ ਦੇ ਦੋ ਤਰੀਕੇ ਨੇ। ਉਹਨਾਂ ਨੂੰ ਮਾਫ਼ ਕਰੋ ਜਿਨ੍ਹਾਂ ਨੂੰ ਤੁਸੀਂ ਭੁੱਲ ਨਹੀਂ ਸਕਦੇ ਤੇ ਉਹਨਾਂ ਨੂੰ ਭੁੱਲ ਜਾਓ ਜਿਨ੍ਹਾਂ ਨੂੰ ਤੁਸੀਂ ਮਾਫ਼ ਨਹੀਂ ਕਰ ਸਕਦੇ। ਨੰਬਰ 19, ਜ਼ਿਆਦਾ ਚਿਕਨਾਈ ਵਾਲੀਆਂ ਚੀਜ਼ਾਂ ਖਾਣ ਨਾਲ ਸਰੀਰ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਹਨ ਅਤੇ ਸਰੀਰ ਜਲਦੀ ਬੁੱਢਾ ਹੋਣ ਲੱਗ ਜਾਂਦਾ ਹੈ। ਨੰਬਰ 20, ਜਾਇਦਾਦ ਤੋਂ ਵੀ ਵੱਧ ਜੀਵਨ ਵਿੱਚ ਜੇਕਰ ਕੋਈ ਚੀਜ਼ ਕੀਮਤੀ ਹੈ ਤਾਂ ਉਹ ਹੈ ਸਾਡੇ ਮਨ ਦੀ ਸ਼ਾਂਤੀ। ਨੰਬਰ 21, ਸਰਦੀਆਂ ਵਿੱਚ ਦਹੀਂ ਦਾ ਸੇਵਨ ਘੱਟ ਕਰਨਾ ਚਾਹੀਦਾ ਹੈ, ਜਦੋਂ ਵੀ ਕਿ ਦੁੱਧ ਦੇ ਸੇਵਨ ਜ਼ਿਆਦਾ ਕਰਨਾ ਚਾਹੀਦਾ ਹੈ। ਨੰਬਰ 22।
ਦੁਨੀਆ ਵਿੱਚ ਬਹੁਤ ਘੱਟ ਲੋਕ ਅਜਿਹੇ ਹੁੰਦੇ ਨੇ ਜੋ ਜਿਵੇਂ ਦੇ ਦਿਖਦੇ ਨੇ ਉਵੇਂ ਦੇ ਹੀ ਹੁੰਦੇ ਨੇ। ਦੁਨੀਆ ਵਿੱਚ ਬਹੁਤ ਘੱਟ ਲੋਕ ਅਜਿਹੇ ਨੇ ਜੋ ਜਿਵੇਂ ਦੇ ਨੇ ਉਵੇਂ ਦੇ ਹੀ ਦਿਖਦੇ ਨੇ। ਨੰਬਰ 23, ਸਰਦੀਆਂ ਵਿੱਚ ਅਦਰਕ ਵਾਲੀ ਚਾਹ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਨਾਲ ਸਰੀਰ ਨੂੰ ਗਰਮੈਸ਼ ਮਿਲਦੀ ਹੈ ਅਤੇ ਸਰੀਰ ਤੰਦਰੁਸਤ ਰਹਿੰਦਾ ਹੈ। ਇਸ ਨਾਲ ਪਸੀਨਾ ਬਹੁਤ ਜ਼ਿਆਦਾ ਨਿਕਲਦਾ ਹੈ। ਨੰਬਰ 24, ਲਿਬਾਸ ਭਾਵੇਂ ਕਿੰਨਾ ਵੀ ਮਹਿੰਗਾ ਕਿਉਂ ਨਾ ਹੋਵੇ, ਇਹ ਮਾੜੇ ਕਿਰਦਾਰ ਨੂੰ ਕਦੇ ਛੁਪਾ ਨਹੀਂ ਸਕਦਾ। ਨੰਬਰ 25, ਜਿਨ੍ਹਾਂ ਲੋਕਾਂ ਨੂੰ ਰਾਤ ਨੂੰ ਨੀਂਦ ਘੱਟ ਆਉਂਦੀ ਹੈ, ਉਹਨਾਂ ਨੂੰ ਰਾਤ ਨੂੰ ਹਲਦੀ ਵਾਲਾ ਦੁੱਧ ਪੀਣਾ ਚਾਹੀਦਾ ਹੈ। ਨੰਬਰ 26, ਲਿਬਾਸ ਭਾਵੇਂ ਕਿੰਨਾ ਵੀ ਮਹਿੰਗਾ ਕਿਉਂ ਨਾ ਹੋਵੇ, ਉਹ ਮਾੜੇ ਕਿਰਦਾਰ ਨੂੰ ਕਦੇ ਵੀ ਛੁਪਾ ਨਹੀਂ ਸਕਦਾ। ਨੰਬਰ 27, ਅੱਖਾਂ ਥੱਲੇ ਕਾਲੇ ਘੇਰੇ ਨੂੰ ਦੂਰ ਕਰਨ ਲਈ ਰਾਤ ਨੂੰ 2-3 ਬੂੰਦਾਂ ਬਦਾਮ ਦੇ ਤੇਲ ਦੀ ਮਾਲਿਸ਼ ਕਰੋ ਅਤੇ ਸਵੇਰੇ ਉੱਠ ਕੇ ਸਾਫ਼ ਪਾਣੀ ਨਾਲ ਧੋ ਲਓ। ਇਸ ਨਾਲ ਕਾਲੇ ਧੱਬੇ ਦੂਰ ਹੋ ਜਾਣਗੇ। ਨੰਬਰ 28, ਕਈ ਦਿਲ ਦੁਖਾਵੇ ਤਾਂ ਚੁੱਪ ਰਹਿਣਾ ਸਿੱਖ ਲਓ, ਕਿਉਂਕਿ ਜਿਨ੍ਹਾਂ ਨੂੰ ਅਸੀਂ ਜਵਾਬ ਨਹੀਂ ਦਿੰਦੇ, ਉਹਨਾਂ ਨੂੰ ਰੱਬ ਜਵਾਬ ਦਿੰਦਾ ਹੈ। ਨੰਬਰ 29, ਨਹਾਉਣ ਤੋਂ ਪਹਿਲਾਂ ਆਪਣੇ ਵਾਲਾਂ ਵਿੱਚ ਅੱਧਾ ਘੰਟਾ ਪਹਿਲਾਂ ਤੇਲ ਲਗਾਓ। ਇਸ ਨਾਲ ਵਾਲਾਂ ਨੂੰ ਪੋਸ਼ਣ ਮਿਲਦਾ ਹੈ ਅਤੇ ਵਾਲ ਮਜ਼ਬੂਤ ਹੁੰਦੇ ਹਨ ਅਤੇ ਝੜਨੇ ਵੀ ਹਟ ਜਾਂਦੇ ਹਨ। ਨੰਬਰ 30, ਜੋ ਤੁਹਾਡੇ ਨਾਲ ਮਾੜੇ ਨੇ, ਉਹਨਾਂ ਨਾਲ ਨਾ ਚੰਗੇ ਰਹੋ ਨਾ ਮਾੜੇ, ਬਸ ਸਿਰਫ ਉਹਨਾਂ ਤੋਂ ਦੂਰ ਹੀ ਰਹੋ। ਨੰਬਰ 31, ਜਿਨ੍ਹਾਂ ਲੋਕਾਂ ਦੀਆਂ ਅੱਖਾਂ ਦੀ ਨਜ਼ਰ ਕਮਜ਼ੋਰ ਹੈ ਜਾਂ ਐਨਕ ਲੱਗੀ ਹੋਈ ਹੈ, ਉਹਨਾਂ ਲੋਕਾਂ ਨੂੰ ਸਵੇਰ ਦੇ ਸਮੇਂ ਹਰੇ ਘਾਹ ਉੱਪਰ 10-15 ਮਿੰਟ ਹਰ ਰੋਜ਼ ਸੈਰ ਕਰਨੀ ਚਾਹੀਦੀ ਹੈ। ਇਸ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ। ਨੰਬਰ 32, ਲੋਕਾਂ ਨੂੰ ਬਦਲਣ ਦੇ ਮੁਕਾਬਲੇ ਵਿੱਚ ਮੌਸਮ, ਸਮਾਂ ਤੇ ਗਿਰਗਟ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਪਤਾ ਨਹੀਂ ਫਿਰ ਗਿਰਗਟ ਹੀ ਕਿਉਂ ਬਦਨਾਮ ਹੈ। ਨੰਬਰ 33, ਜਿਹੜੀਆਂ ਔਰਤਾਂ ਖਾਣਾ ਬਣਾਉਣ ਸਮੇਂ ਆਪਣੇ ਵਾਲਾਂ ਥੱਲੇ ਰੱਖਦੀਆਂ ਹਨ, ਉਹਨਾਂ ਨੂੰ ਖਾਣਾ ਬਣਾਉਣ ਸਮੇਂ ਸਿਰ ਹਮੇਸ਼ਾ ਢੱਕ ਕੇ ਰੱਖਣਾ ਚਾਹੀਦਾ ਹੈ। ਇਸ ਨਾਲ ਵਾਲ ਖਾਣੇ ਵਿੱਚ ਡਿੱਗਣ ਦਾ ਖਤਰਾ ਨਹੀਂ ਹੁੰਦਾ। ਨੰਬਰ 34, ਅੱਖਾਂ ਤੋਂ ਡਿੱਗੇ ਹੰਝੂ ਤੇ ਨਜ਼ਰਾਂ ਤੋਂ ਡਿੱਗੇ ਲੋਕ ਕਦੇ ਫਿਰ ਉੱਠਿਆ ਨਹੀਂ ਕਰਦੇ। ਨੰਬਰ 35, ਜਦੋਂ ਵੀ ਤੁਸੀਂ ਘਰ ਵਿੱਚ ਕੋਈ ਵੀ ਧੂਪ ਬੱਤੀ ਜਾਂ ਫਿਰ ਜੋਤ ਲਗਾਉਂਦੇ ਹੋ ਤਾਂ ਫਿਰ ਕਦੇ ਵੀ ਫੂਕ ਮਾਰ ਕੇ ਨਾ ਬੁਝਾਓ। ਇਸ ਨਾ ਕਰਕੇ ਤੁਸੀਂ ਪਰਮਾਤਮਾ ਦਾ ਅਪਮਾਨ ਕਰ ਰਹੇ ਹੋ। ਨੰਬਰ 36, ਅੱਜ ਦੇ ਜ਼ਮਾਨੇ ਵਿੱਚ ਨੇਕ ਲੋਕ ਬਹੁਤ ਘੱਟ ਨੇ ਤੇ ਨਕਲੀ ਲੋਕ ਬਹੁਤ ਜ਼ਿਆਦਾ ਨੇ। ਨੰਬਰ 37, ਆਪਣੇ ਘਰ ਵਿੱਚ ਜੁੱਤੇ ਚੱਪਲਾਂ ਨੂੰ ਇੱਧਰ ਉੱਧਰ ਜਾਂ ਫਿਰ ਵਿੰਗੇ ਟੇਢੇ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਘਰ ਦੀ ਸ਼ਾਂਤੀ ਭੰਗ ਹੁੰਦੀ ਹੈ। ਨੰਬਰ 38, ਤੁਹਾਡੀ ਪਿੱਠ ਪਿੱਛੇ ਕੌਣ ਕੀ ਬੋਲਦਾ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਤੁਹਾਡੇ ਸਾਹਮਣੇ ਕੋਈ ਮੂੰਹ ਨਾ ਖੋਲ੍ਹੇ, ਬਸ ਇੰਨਾ ਹੀ ਕਾਫੀ ਹੈ। ਨੰਬਰ 39, ਜੇਕਰ ਤੁਹਾਡੇ ਘਰ ਦੀ ਛੱਤ ਤੋਂ ਉੱਪਰ ਸਵੇਰ ਸਵੇਰੇ ਕਾਂ ਬੋਲਣ ਲੱਗੇ ਦੀ ਆਵਾਜ਼ ਆਵੇ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਘਰ ਕੋਈ ਰਿਸ਼ਤੇਦਾਰ ਆਉਣ ਵਾਲਾ ਹੈ। ਨੰਬਰ 40, ਐਵੇਂ ਦਾ ਦੌਰ ਚੱਲ ਰਿਹਾ ਹੈ, ਇਸ ਲਈ ਲੋਕ ਖੁਸ਼ ਹੋਣ ਦੀ ਬਜਾਏ ਆਪਣੀ ਖੁਸ਼ੀ ਦੇਖਣ ਵਿੱਚ ਲੱਗੇ ਹੋਏ ਨੇ। ਨੰਬਰ 41, ਆਪਣੇ ਘਰ ਵਿੱਚ ਕਿਸੇ ਵੀ ਵਿਅਕਤੀ ਨੂੰ ਹਰ ਸਮੇਂ ਬੁਰਾ ਭਲਾ ਬੋਲ ਕੇ ਜਾਂ ਫਿਰ ਗਾਲੀ ਨਾ ਦੇ ਰਹੋ, ਇਸ ਨਾਲ ਘਰ ਵਿੱਚ ਨੈਗੇਟਿਵਿਟੀ ਆਉਂਦੀ ਹੈ। ਨੰਬਰ 42, ਝੂਠੀ ਸ਼ਾਨ ਦੇ ਪਰਿੰਦੇ ਹੀ ਜ਼ਿਆਦਾ ਫੜਫੜਾਉਂਦੇ ਨੇ, ਬਾਜ਼ ਦੀ ਉਡਾਰੀ ਵਿੱਚ ਕਦੇ ਆਵਾਜ਼ ਨਹੀਂ ਹੁੰਦੀ। ਹਾਂਜੀ, ਵੀਡੀਓ ਬਣਾਉਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ।